ਹੋਵਾਂ ਮੰਗਰ ਫਿਰ ਮੈਂ, ਤੂੰ ਉਧਰਲੀ ਸਾਈਡ ਹੋ ਜਾ,
ਤਿੰਨੇ ਆਣੇ ਖਾਰ ਆ ਗੱਡੀ ਧਿਆਨ ਨਾਲ ਕਰਾ ਦਿਓ, ਚਲੋ ਤਾਂ ਮੁੜ ਜਾਂਦੀਆਂ ਛੋਟੀ ਆ।
ਤੂੰ ਬਾਈ ਉਧਰਲੇ ਪਾਸੇ ਹੋ ਜਾ, ਚਾਹੇ ਮੈਂ ਮੈਂ ਉਧਰ ਹੋ ਜਾਣਾ। ਮੈਂ ਲੈ ਪਾਣੀ ਮੈਨੂੰ ਵੀ ਪਿਆ ਯਾਰ, ਮੇਰਾ ਤਾਂ ਗਲਾ ਸੁੱਕ ਗਿਆ।
ਮੈਂ ਮੈਂ ਵਿੱਚ ਬਹਿ ਕੇ ਪਾਣੀ ਪੀਣਾ।
ਭੈਣ ਦੇ ਯਾਰਾਂ ਦੇ ਨਾ ਇਹਨਾਂ ਨੂੰ ਬੰਨ ਕੇ ਕੁੱਟੇ ਚੌਲਾਂ ਨੂੰ ਆ ਫਸਾ ਕੇ ਰੱਖਿਆ ਵੇ। ਉਹ ਕੱਲੇ ਕੱਲੇ ਹੀ ਆਪਾਂ ਜੇ ਇਕੱਠੀਆਂ ਗੱਡੀਆਂ ਨਾ ਆਉਂਦੀਆਂ ਭੈਣ ਦੀ ਲੰਨ ਕਿੱਧਰ ਜਾਂਦਾ ਤੂੰ ਭਾਈ? ਆਏ ਆ ਜੇ ਤੁਹਾਡੇ ਕੋਈ ਚੱਕਰ ਆ ਉੱਥੇ ਹੀ ਦੱਸ ਦਿਓ ਜੀ, ਘੁਮਾ ਕੇ ਰੋਡ ਤੇ ਲੈ ਜੰਨੇ ਆ ਗੱਡੀ। ਆ ਦੇਖ ਲੋ ਟਰੈਕਟਰ ਵਾਲੇ ਜਗ੍ਹਾ ਤੇ ਗੱਡੀਆਂ ਫਸਾਤੀਆਂ ਆ, ਸੜਕ ਜਾਂਦੀ ਆ, ਅੱਗੇ ਜਾ ਕੇ ਰੋਡ ਜਮੇ ਬੰਦ ਹੋ ਗਿਆ।
ਚੱਲ ਹੋ ਮਾਰ।
ਅੱਗੇ ਜਾ ਕੇ ਕੱਚੀ ਪਹੀ ਆ ਗਈ, ਉੱਥੇ ਗੱਡੀ ਨਾ ਅੱਗੇ ਨਾ ਪਿੱਛੇ, ਉਹ ਤੋਂ ਮਸਾਂ ਕੱਢ ਕੇ ਲੈ ਕੇ ਆਏ ਆ। ਤੇ ਇੱਕ ਗੱਡੀ ਖੜਾ ਜਾਂਦੀ ਆ ਉਹ ਉੱਥੇ ਪਲਾਟ 'ਚ, ਇੱਕ ਆ ਸੀਗੀ, ਇਹਦਾ ਯਾਰ ਨੂੰ ਵੱਧ ਔਖਾ ਹੋਣਾ ਕਿਉਂਕਿ ਇਹ ਸਭ ਤੋਂ ਲੰਬੀ ਆ। ਚੱਲ ਚੱਲ ਆਪਦੀ ਸਾਈਡ ਮਿਲਾ ਕੇ ਜਾਣ ਦੇ। ਕਹਿੰਦਾ ਅੱਗੇ ਪਲਾਟ ਆ, ਭੈਣ ਦੀ ਡੱਕਾ ਪਲਾਟ ਆ, ਸਾਨੂੰ ਦਿਖਿਆ ਨੀ, ਕੱਚਾ ਰਾਹ ਆ ਗਿਆ ਖੇਤਾਂ ਵਾਲਾ।
ਇਹਦਾ ਮੋੜ ਮੇਰੇ ਗੱਡੀ ਬਹੁਤ ਔਖਾ।
ਵਾਹ ਮੈਂ ਤਾਂ ਮੇਰੀ ਔਖਾ ਮੈਂ ਭਾਈ ਆਪਦੀ ਸਾਈਡ ਮਿਲਾ ਕੇ ਜਾਣ ਦੀ।
ਆ ਗੱਡੀ ਮੇਰਾ ਮੋੜ ਨੂੰ ਦੱਸਦਾ, ਮੇਰੀ ਗੱਡੀ ਬੜਾ ਔਖਾ ਮੈਂ ਛੋਟੀ ਕਰਕੇ ਮੁੜ।
ਕਿਹਦੀ ਮੇਰੇ ਵਾਲੀ?
ਆ ਮੇਰੇ ਵਾਲੀ ਗਾੜੀ ਕੀ ਆ।
ਹਾਂ ਉਹ ਤੈਨੂੰ ਨਾ ਖਾਰ ਤੋਂ ਹੀ ਇੱਧਰ ਨੂੰ ਟਾਇਰ ਕਰਨੇ ਪੈਣਗੇ, ਖਾਰ ਦੇ ਉੱਤੇ ਦੀ ਲੈ ਕੇ ਜਾਣੀ ਪਊ ਤਾਂ ਮੁੜੂ ਤੇਰੇ। ਹਾਂ ਉੱਥੇ ਇੱਕ ਤਾਂ ਖਾਰ ਪੈ ਗਈ, ਇੱਕ ਸਾਲੀ ਟਰਨ ਪੈ ਗਈ। ਕਹਿੰਦਾ ਅੱਗੇ ਪਲਾਟ ਆ, ਅੱਗੇ ਜਾ ਕੇ ਖੇਤ ਆ ਗਏ।
ਦਵਾਤਾ ਰੋੜਾ ਉਹ ਥੋਲੇ ਘਾਟਾ ਉਹ
ਹੈਂ ਉਹ ਟਾਵਰਾਂ ਕੋਲੋਂ ਲੈ ਕੇ ਆਏ, ਦੇਖ ਲਓ। ਗਾਹਾਂ ਕੱਚਾ ਖੇਤ, ਕੱਚਾ ਰਾਹ ਆ ਗਿਆ, ਉਹ ਵੀ ਛੋਟਾ ਹੋ ਗਿਆ, ਮੋੜ ਪੈ ਗਿਆ, ਉੱਥੋਂ ਤਾਂ ਮੁੜਨੀ ਗਈ ਆ। ਬੈਕ ਲੈ ਕੇ ਜਾਂਦੇ ਆ। ਇੱਕ ਗੱਡੀ ਤਾਂ ਅਸੀਂ ਸਾਰਿਆਂ ਨੇ ਉਹ ਜਾ ਕੇ ਬੈਕ ਲਾ ਜਾਂਦੀ। ਹੁਣ ਅਸੀਂ ਆਹ ਬੈਕ ਲਾ ਕੇ ਆਵਾਂਗੇ, ਫਿਰ ਅਸੀਂ ਆਓ ਗੱਡੀ ਲੈ ਕੇ ਆਵਾਂਗੇ, ਕਿਉਂਕਿ ਇਹ ਔਖਾ ਕੰਮ ਹੋਇਆ ਪਿਆ। ਬਾਈ ਆਪਦੀ ਸਾਈਡ ਨੂੰ ਲੈ ਕੇ ਜਾਣ ਤਾਂ ਸਿੱਧਾ ਜਾਣ ਤਾਂ ਸਿੱਧਾ ਬੱਚਾ ਕਟਾਈ ਨਾ ਕਰ, ਆਪਦੀ ਸਾਈਡ ਮਿਲਾ ਕੇ ਜਾਣ ਦੀ, ਸਿੱਧਾ ਰੱਖ ਟਾਇਰ ਸਿੱਧਾ,
ਇੱਧਰ ਨਾ ਗਾੜੀ ਰੱਖ।
ਆਪਦੀ ਸਾਈਡ ਮਿਲਾ ਲਾ ਬੱਚਾ।
ਇੱਧਰ ਨਾ ਕੱਟ, ਇੱਧਰ ਨਾ ਕੱਟ, ਇੱਧਰ ਨਾ ਕੱਟ।
ਦੇਖ ਲੋ, ਚੱਲ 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 ਚੱਲ।
ਚੱਲ ਚੱਲ ਚੱਲ
ਉਹ ਖਾਰ ਲਵੇ ਉਹਨਾਂ ਮੈਂ
ਚੱਲ
ਖਾਰ ਕਿੱਥੇ ਗਿਆ ਤੈਂ? ਖਾਰ ਤਾਂ ਗਾਹਾਂ ਆਣਾ ਉਹ ਕੁੜੀ ਜੀ ਕੋਲ। ਆ ਦੇਖ ਲੋ ਝੂਠ ਬੋਲ ਕੇ ਗੱਡੀ ਹੱਥ ਲਈ ਹੁੰਦੇ ਹੋ ਉੱਥੇ ਆ ਰਾਹ ਨੇ।
ਘੰਟਾ ਹੋ ਗਿਆ, ਦੋ ਘੰਟੇ ਟੱਕਰਾਂ ਮਾਰਦੇ ਨੂੰ। ਇੱਕ ਗੱਡੀ ਤਾਂ ਹੀ ਖੜਾ ਜਾਂਦੀ, ਇੱਕ ਆਹ ਖੜਾ ਕੇ ਆਉਣੀ ਆ, ਉਦੋਂ ਬਾਅਦ ਉਹ ਲੈ ਕੇ ਆਵਾਂਗੇ। ਇੱਕ ਬੰਦਾ ਸਾਡਾ ਇੱਧਰੋਂ ਬੈਕ ਕਰਾਉਂਦਾ, ਇੱਕ ਉਹ ਪਿੱਛੇ ਕਰਾਉਂਦਾ, ਇੱਕ ਮੈਂ ਇੱਧਰ ਹੋ ਗਿਆ, ਇੱਕ ਚਲਾਉਂਦਾ। ਚੱਲ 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 ਚੱਲ। ਉਹ ਪਲਾਟ ਆ ਤੇ ਆਪਦੀ ਸਾਈਡ ਤੇ ਮਿਲਾ ਕੇ ਜਾਂਦੀ, ਆਪਦੀ ਸਾਈਡ
ਜਾ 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 ਜਾ, ਜਾਣ ਦੇ, ਜਾਣ ਦੇ।
ਭਾਈ, ਆਪਦੀ ਸਾਈਡ ਕਰੀ ਜਾ, ਆਪਦੀ ਥੋੜੀ ਥੋੜੀ।
ਜਾ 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 ਜਾ, ਜਾਣ ਦੇ।
ਸਿੱਧਾ ਕਰ ਟਾਇਰ, ਸਿੱਧਾ ਕਰ,
ਸਿੱਧੇ ਕਰਨਾ, ਸਿੱਧੇ ਕਰਨਾ।
ਸਿੱਧਾ ਕਰ, ਜਮੇ ਸਿੱਧਾ ਕਰਕੇ ਜਾਣ ਤੇ।
ਆਈ ਸਫਾਈ ਸਿੱਧੀ ਕਰਨਾ ਆ ਇੱਥੇ, ਜਾਣ ਦੇ,
ਗੱਡੀ ਮੁੜ ਗਿਆ ਭੈਣ ਚੋ।
ਜਾਣ ਦੇ ਇੱਥੇ।
ਜਮੇ ਟਾਇਰ ਸਿੱਧਾ ਕਰਕੇ ਜਾਣ ਤੇ। ਜਾ ਅੱਗੇ ਲਾ ਲਾ। ਉਹ ਟਾਇਰ ਟਾਇਰ ਸਿੱਧਾ ਰੱਖ, ਟਾਇਰ ਮੂਹਰਲਾ।
ਕੱਟ ਪਰਾਂ ਕੱਟ ਹੋਰ ਕਰ।
ਉਹ ਬਾਈ ਕਟਾਈ ਨਾ ਕਰ,
ਪਰਾਂ ਕੱਟ ਯਾਰ।
ਕਟਾਈ ਨਾ ਕਰ, ਟਾਇਰ ਥੱਲੇ ਜਾਊਗਾ।
ਜਾ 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 ਜਾ
ਕਟਾਈ ਨਾ ਕਰੀ, ਕਟਾਈ ਨਾ ਕਰੀ, ਜਾਣ ਦੇ ਇੱਥੇ, ਜਾਣ ਦੇ। ਦੇਖ ਲਓ ਭੈਣ ਚੋ ਕਿੱਥੇ ਫਸਾਇਆ ਯਾਰ ਇਹਨਾਂ ਨੇ।
ਜਾਣ ਦੇ, ਜਾਣ ਦੇ। ਜਾ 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 ਜਾ, ਪਤਾ ਨਾ ਗਿਆ।
ਚੱਲ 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 ਚੱਲ,
ਆ ਆ ਆ ਆ ਆ ਆ
ਇੱਕਦਮ ਸਿੱਧਾ ਜਾਣ ਦੇ।
ਆ ਆ ਆ।
ਖਿੱਚ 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 ਖਿੱਚ, ਜਮਾ ਆਪਦੀ ਸਾਈਡ ਮਿਲਾ ਕੇ ਜਾਣ ਦੇ ਬਈ। ਹਜੇ ਉਹ ਲੈ ਕੇ ਆਉਣੀ ਆ ਚਾਲੀ ਫੁੱਟੀ ਭੈਣ ਚੋ ਹਜੇ।
ਜਾਣ ਦੇ, ਜਾਣ ਦੇ, ਜੰਮੂ ਸਿੱਧੀ ਤੇ ਜਾਣ।
ਜਾਣ ਦੇ, ਜਾਣ ਦੇ, ਜਾਣ ਦੇ।
ਇਹਦਾ ਕੰਮ ਦਾ ਬਦਲਾ ਲੈ ਜਾ ਗਿਆ ਹੈ।
ਮਰਾ ਇੰਨਾ ਖਿੱਚ ਚੜੇ ਮੈਂ ਪਹਿਲਾਂ ਮੈਨੂੰ ਕੰਡੇ ਦੇ ਕੇ ਚੜੇ ਤੇ ਮੈਂ
ਮੈਨੂੰ ਤਾਂ ਬਹੁਤ ਖਾ ਕਰਦੀ ਮੇਰੀ ਭੈਣ ਦੀ ਲੱਤ ਉੱਤੇ ਲਗਾਈ
ਮੈਂ ਕੁੱਟਾਂ ਇਹਨੂੰ ਭੈਣ ਚੋਦ ਨਾਲ ਇੱਥੇ ਹੀ।
ਅੱਜ ਕੰਮ
ਜਾਣ ਦੇ, ਜਾਣ ਦੇ। ਉਹ ਲੈ ਕੇ ਆਉਣੀ। ਓਹੋ ਹੋ ਤਾਂ ਪੁਲੀ।
ਪੁਲੀ ਪਾਰ ਕਰਕੇ ਰੋਕ ਲਈ ਉਹ ਲਿਆਵਾਂਗੇ।
ਮੈਂ ਪੁਲੀ ਕੋਲ ਜਾਣਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਘਰੋਂ ਜਾਈ ਜਾਂਦਾ ਡਰਾਈਵਰ ਨੂੰ ਭੈਣ।
ਕਟਾਈ ਵਾਲੀ ਕਰਦਾ ਬਾਈ ਯਾਰ। ਉਹ ਉੱਤੇ ਗੱਡੀਆਂ ਲਾਉਣੀਆਂ ਭੈਣ ਦੇ ਯਾਰ ਨੇ ਗਾਹ ਭੇਜਤੀਆਂ। ਕਹਿੰਦਾ ਅੱਗੇ ਪਲਾਟ ਆ, ਉੱਥੇ ਜਾਣਾ ਪਊਗਾ। ਅੱਗੇ ਜਾ ਕੇ ਦੇਖਿਆ ਉੱਥੇ ਕੋਈ ਪਲਾਟ ਪਲੂਟ ਹੀ ਨਹੀਂ ਹੈਗਾ। ਬੁਰਾ ਹਾਲ ਆ, ਰਾਹ ਬੰਦ ਹੋ ਗਿਆ, ਇੰਨਾ ਕੁ ਰਾਹ ਰਹਿ ਗਿਆ ਪੂਰਾ। ਕੱਚੀ ਪਈ ਆ ਗਈ। ਆਹ ਖਾਰ ਆ, ਇਹ ਤਾਂ ਸਾਰਿਆਂ ਨੂੰ ਵੱਧ ਔਖਾ। ਦੋ ਗੱਡੀਆਂ ਸਾਡੇ ਲੰਘ ਜਾਣਗੀਆਂ, ਤੀਜੀ ਗੱਡੀ ਨੇ ਨਹੀਂ ਲੰਘਣਾ। ਓਏ ਉਰੇ ਨੂੰ ਕਰਾ ਥੋੜੀ ਥੋੜੀ। ਉਹ ਟਾਇਰ ਪਰਾਂ ਜਾਂਦਾ ਥੱਲੇ ਨੂੰ। ਉਹ ਨਹੀਂ ਆ, ਟਾਇਰ ਥੱਲੇ ਜਾਂਦਾ ਗੁਰੂ।
ਉਰਾਂ ਨੂੰ ਕਟਾਈ ਜਾਂਦਾ ਥੋੜੀ ਥੋੜੀ, ਔਖਾ ਉੱਥੋਂ ਫਿਰ ਸੌਖੀ ਮੁੜ ਜੂਗੀ। ਉਹ ਦੇਖ ਲਓ। ਚੱਲ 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 ਚੱਲ। ਹੋਰ ਤਾਂ ਜਾਣਾ ਵੀ ਭੈਣ ਚੋ ਤੂੰ। ਜਾਣ ਦੇ, ਜਾਣ ਦੇ, ਉਹ ਰੋਕ ਨਾ ਉੱਤੇ, ਜਾਣ ਦੇ ਤੂੰ, ਜਾਣ ਦੇ। ਦਬ ਗਿਆ, ਦਬਦਾ ਗਿਆ ਭੈਣ। ਦੂਏ ਲੋਡ ਕਟਾਈ ਕਰ
ਚੱਲ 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 ਜਾ ਆ ਜਾ ਆ ਜਾ।
ਤਾਂ ਭੈਣ ਚੋਦ ਉਰੇ ਹੀ ਦਬੀ ਜਾਂਦਾ।
ਚੱਲ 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 ਚੱਲ।
ਔਰ ਰੋਕ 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 ਰੋਕ, ਅੱਗੇ ਲਾ ਬਈ ਅੱਗੇ।
ਆ ਜਾ ਆ ਜਾ।
ਉਧਰ ਨੂੰ ਕਰਕੇ ਇੱਧਰ ਨੂੰ ਖਿੱਚ ਲੈਂਦਾ ਥੋੜੀ। ਖਾਰ ਉਧਰ, ਖਾਰ
ਬਸ ਬਸ।
ਉਧਰ ਨੂੰ ਕਰਕੇ ਜਾਣ ਦੀ ਥੋੜੀ ਥੋੜੀ। ਜਾਣ ਦੇ, ਜਾਣ ਦੇ, ਜਾਣ ਦੇ।
ਆ ਜਾ ਆ ਜਾ ਆ ਜਾ।
ਇੱਕ ਤਾਂ ਇਹਦੀ ਬਾਹਲੀ ਨਾ ਕਟਾਈ ਕਰੀ ਕਿਤੇ ਭੈਣ ਹੈਂ। ਉਧਰ ਹੋ ਜਾ, ਉਧਰਲੀ ਹਟ ਹੋ ਜਾ ਇੱਧਰ। ਮੈਂ ਇੱਕ ਤਾਂ ਭੈਣ ਦਾ ਯਾਰ ਝਾੜੀਆਂ ਕਰਕੇ ਯਾਰ ਕੋਈ ਦੀਂਦਾ ਨੀ। ਇੱਕ ਉਧਰ ਖਾਰ ਆ, ਇੱਕ ਝਾੜੀਆਂ ਕਰਕੇ ਕੋਈ ਦੀਂਦਾ ਨੀ। ਮੈਂ ਕਹਣਾ ਲਾ ਕੇ ਤਿੰਨੇ ਗੱਡੀਆਂ ਪਹਿਲਾਂ ਉਹਨੂੰ ਕੁੱਟੀ ਨਾ ਭੈਣ ਚੋਦ ਨੂੰ। ਓਏ ਉਹ ਥਾਂ ਤਾਂ ਤੁਹਾਡੇ ਵਾਲੀ ਨਾ ਇਹਦੇ ਨਾਲ ਹੀ ਦਬਣ ਲੱਗਿਆ ਪਿਆ। ਚੱਲ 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 ਚੱਲ, ਸਿੱਧਾ ਕਰ ਗੱਡੀ, ਸਿੱਧਾ ਕਰ ਘੋੜਾ, ਜਮਾ ਕਿਨਾਰੇ ਤੇ ਟਾਇਰ ਲਾ। ਦੇਖੋ ਟੀਟਾ ਅੜ ਗਿਆ ਮੇਰਾ ਭਰਾ। ਬਾਈ ਜਿੰਨਾ ਪਿੱਛੇ ਜਾਂਦੀ ਹੈ ਇੱਕ ਨਹੀਂ ਜਾਣਦੇ ਇਹਦੇ, ਜਿੰਨਾ ਪਿੱਛੇ ਜਾਂਦੀ ਹੈ ਹੀ ਜਾਣਦੇ, ਬਾਅਦ ਚੋਂ ਪਰਾਂ ਨੂੰ ਖਿੱਚਾਂਗੇ। ਟਾਇਰ ਨਾ ਕਟਾਈ ਕਰੀਂ ਕਿਸੇ ਪਾਸੇ, ਸਿੱਧਾ ਜਾਣਦੇ ਜਮਾ ਜਿੱਥੇ ਤੱਕ ਜਾਊ, ਨਹੀਂ ਮੁੜਨੇ ਨੇ ਹੈਗੇ ਨੇ। ਚੱਲ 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 ਚੱਲ, ਐਂ ਬੈਕ ਲਾਉਣੀ ਪੈਂਦੀ ਐ। ਜਾਣ ਦੇ, ਆ ਮੂਰਲਾ ਡਰਦਾ ਰੱਖੀ। ਚੱਲ ਚੱਲ, ਜਾਣ ਦੇ, ਜਾਣ ਦੇ, ਥੋੜੀ ਥੋੜੀ ਕਟਾਈ ਕਰੀ ਜਾਈ। ਚੱਲ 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 ਚੱਲ, ਕਟਾਈ ਕਰੀ ਜਾ, ਕਟਾਈ ਕਟਾਈ ਕਰੀ ਜਾ ਪਰਾਂ ਨੂੰ। ਖੜ ਜੀ, ਖੜ ਜਾ, ਖੜ ਜਾ, ਖੜ ਜਾ, ਪਰਾਂ ਨੂੰ ਖਿੱਚ ਆਪਦੀ ਸਾਈਡ ਨੂੰ, ਕੱਲੇ ਟਰੱਕ ਨੂੰ।
ਆ ਦੇਖ ਲਓ ਕਿੱਥੇ ਫਸਾਇਆ ਭੈਣ ਚੋ ਯਾਰ। ਹੈਂ ਓਏ, ਉਦੋਂ ਕਟਾਈ ਨਹੀਂ ਹੁੰਦੀ ਗੁਰੂ, ਹੌਲੀ ਹੌਲੀ ਆਊ। ਕਟਾਈ ਕਰਕੇ ਜਾਣ ਦੇ, ਪਰ ਉਹ ਕਟਾਈ ਕਰਕੇ ਜਾਣ ਦੇ। ਚੱਲ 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 ਚੱਲ, ਸਿੱਧਾ ਕਰ, ਸਿੱਧਾ ਕਰ ਓਏ। ਭਾਈ, ਇੰਨੀ ਕਟਾਈ ਨਾ ਕਰ, ਸਿੱਧਾ ਕਰ, ਸਿੱਧਾ ਕਰ, ਨਾਲ ਚੱਲ ਜਾ। ਕਰ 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 ਕਰ, ਥੋੜੀ ਥੋੜੀ ਕਟਾਈ ਤੇ ਜਾਣ ਦੇ, ਸਿੱਧਾ ਨਾ ਕਰੀਂ ਘੋੜਾ ਪੂਰਾ। ਚੱਲ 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 ਚੱਲ, ਗਿਆ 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 ਗਿਆ, ਇੱਥੇ ਹੀ ਜਾਣ ਦੇ ਜੇ, ਜਾਣ ਦੇ, ਜਾਣ ਦੇ ਇੱਥੇ। ਪਰ ਥੋੜੇ ਥੋੜੇ ਮੂਹਰਲਾ ਟਾਇਰ ਧਿਆਨ ਨਾਲ ਦੇਖ ਕੇ ਸਿੱਧਾ ਕਰੀ ਜਾ, ਜਾਣ ਦੇ ਨਹੀਂ ਇੱਥੇ। ਚੱਲ ਚੱਲ, ਜਾਊ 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 ਜਾਊ, ਜਾਣ ਦੇ, ਜਾਣ ਦੇ, ਜਾਣ ਦੇ, ਬਾਹਰ ਕਟਾਈ ਨਾ ਕਰੀ। ਲੈ ਕਰ, ਸਿੱਧਾ ਕਰ, ਸਿੱਧਾ ਕਰ, ਸਿੱਧਾ ਕਰ, ਸਿੱਧਾ ਕਰ, ਜਾਣ ਦੇ ਸਿੱਧਾ ਕਰਕੇ। ਚੱਲ ਚੱਲ ਚੱਲ, ਜਾਣ, ਚੱਲ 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 ਚੱਲ, ਲੰਘ ਗਈ, ਲੰਘ ਗਈ।